ਹਾਂਜੀ ਸਰ।
ਸਰ, ਕੀ ਮਾਮਲਾ ਪੂਰਾ? ਕਾਨਫਰੰਸ ਕੀਤੀ ਜਾ ਰਹੀ, ਕੁਝ ਵੈਪਨਸ ਰਿਕਵਰ ਕੀਤੇ ਹੈਗੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਏਡੀਜੀਪੀ ਸਾਹਿਬ ਬਠਿੰਡਾ ਰੇਂਜ ਤੇ ਐਸਐਸਪੀ ਸਾਹਿਬ ਬਠਿੰਡਾ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਕੱਲ੍ਹ ਸੀਆਈਏ ਸਟਾਫ 2 ਬਠਿੰਡਾ ਦੀ ਟੀਮ ਨੂੰ ਇੱਕ ਕਾਮਯਾਬੀ ਹੱਥ ਲੱਗੀ ਹੈ, ਜਿਹਦੇ ਵਿੱਚ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਇੱਕ ਦੋਸ਼ੀ ਅੰਮ੍ਰਿਤਪਾਲ ਸਿੰਘ ਉਰਫ ਆਕਾਸ਼, ਵਾਸੀ ਜਲਾਲਾਣਾ, ਥਾਣਾ ਓਢਾ, ਜ਼ਿਲ੍ਹਾ ਸਿਰਸਾ ਨੂੰ ਚਾਰ ਵੈਪਨਸ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਹਦੇ ਵਿੱਚ ਤਿੰਨ ਵੈਪਨ 32 ਬੋਰ ਦੇ ਤੇ ਇੱਕ 12 ਬੋਰ ਦਾ ਕੱਟਾ ਇਹ ਤੋਂ ਬਰਾਮਦ ਕੀਤਾ ਗਿਆ ਹੈ। ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਆਹ ਗੱਲ ਸਾਹਮਣੇ ਆਈ ਹੈ ਕਿ ਇਹਨੂੰ ਕੋਈ ਬਾਹਰਲੇ ਨੰਬਰ ਤੋਂ ਫੋਨ ਆਇਆ ਸੀ ਕਿ ਇਹਨੂੰ ਕੋਈ ਅਣਪਛਾਤਾ ਬੰਦਾ ਡਿਲੀਵਰ ਕਰਕੇ ਗਿਆ ਸੀ ਇਹ ਵੈਪਨਸ, ਤੇ ਇਹਨੇ ਬਠਿੰਡੇ ਦੇ ਵਿੱਚ ਇਹ ਵੈਪਨ ਸਪਲਾਈ ਕਰਨੇ ਸੀ ਕਿਸੇ ਬੰਦੇ ਨੂੰ, ਤੇ ਇਹਨੂੰ ਡਾਇਰੈਕਸ਼ਨਸ ਮਿਲਣ ਲੱਗੀ ਸੀ, ਤੇ ਉਦੋਂ ਸੀਆਈਏ ਸਟਾਫ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ, ਮੁਖਬਰੀ ਹੋਈ ਤੇ ਇਹਨੂੰ ਸਮੇਤ ਵੈਪਨਸ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਰ, ਬੈਕਗ੍ਰਾਉਂਡ ਕੀ ਰਹੀ ਇਸ ਬੰਦੇ, ਹੁਣ ਤੱਕ ਕੀ ਇਨਵੈਸਟੀਗੇਟ ਹੋਇਆ?
ਇਹ ਤੇ ਪਹਿਲਾਂ ਕੋਈ ਐਫਆਈਆਰ ਰਜਿਸਟਰ ਹੈ ਨਹੀਂ ਆ, ਲੇਬਰ ਦਾ ਕੰਮ ਹੀ ਕਰਦਾ ਹੈ ਤੇ ਹਜੇ ਸਾਡੀ ਤਫਤੀਸ਼ ਜਿਹੜੀ ਹੈ ਜਾਰੀ ਹੈ ਤੇ ਇਹਦੀ ਪੁੱਛਗਿੱਛ ਵੀ ਅਸੀਂ ਕੰਟੀਨਿਊਸ ਕਰ ਰਹੇ ਹਾਂ।
ਸਰ, ਇਹ ਕੋਰੀਅਰ ਹੈ ਜਾਂ ਸਪਲਾਇਰ ਹੈ?
ਏਜ ਕਿੰਨੀ ਕੁ ਸਰ, ਕਿੰਨੀ ਕੁ ਉਮਰ ਦਾ ਹੈ?
ਇਹਦੀ ਉਮਰ 20-22 ਸਾਲ ਦੀ ਹੈਗੀ ਹੈ, 23 ਸਾਲ ਦੇ ਕਰੀਬ ਇਹਦੀ ਉਮਰ ਹੈਗੀ ਹੈ।
ਸਰ, ਕੋਰੀਅਰ ਹੈ ਜਾਂ ਸਪਲਾਇਰ ਹੈ?
ਹਜੇ ਤੱਕ ਦੀ ਤਫਤੀਸ਼ ਮੁਤਾਬਿਕ ਇਹਨੂੰ ਕੋਈ ਵੈਪਨ ਦੇ ਸਪਲਾਈ ਕਰਕੇ ਗਿਆ ਸੀ, ਆ ਕੋਰੀਅਰ ਹੈਗਾ ਤੇ ਇਹਨੇ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨੀ ਸੀ।
ਸਰ, ਜਿਸ ਤਰ੍ਹਾਂ ਤੁਸੀਂ ਲੇਬਰ ਕਿਹਾ ਹੈਗਾ ਵੀ ਕਿਸ ਤਰ੍ਹਾਂ ਕੋਈ ਸੰਪਰਕ ਆ, ਕੋਈ ਗੈਂਗ ਦੇ ਟੱਚ 'ਚ ਆ ਜਾਂ ਕਿਸ ਤਰ੍ਹਾਂ?
ਇਹਨੂੰ ਬਾਹਰਲੇ ਵਰਚੁਅਲ ਨੰਬਰ ਤੋਂ ਕਿਸੇ ਤੋਂ ਕਾਲ ਆਇਆ ਸੀ, ਆ ਫੇਸਬੁੱਕ ਰਾਹੀਂ ਬੰਦਿਆਂ ਦੇ ਨਾਲ ਜੁੜਿਆ ਸੀ, ਜਿਹੜੇ ਮਾੜੇ ਬੰਦੇ ਹੈਗੇ, ਤੇ ਉਹਨਾਂ ਦੇ ਥਰੂ ਇਹਨੂੰ ਫਿਰ ਬਾਹਰ ਇਹਨੇ ਆਪਣਾ ਨੰਬਰ ਸ਼ੇਅਰ ਕੀਤਾ, ਇਹਨੂੰ ਬਾਹਰਲੇ ਨੰਬਰ ਤੋਂ ਫੋਨ ਆਇਆ, ਫਿਰ ਇਹਨੇ ਉਹਨਾਂ ਦੇ ਕਹਿਣ ਤੇ ਆ ਵੈਪਨ ਇੱਥੇ ਡਿਲੀਵਰ ਕਰਨ ਲਈ ਆਇਆ ਸੀ।
ਸਰ, ਲੋਕੇਸ਼ਨ ਕਿੱਥੋਂ ਜਾਂ ਕਿਸ ਤਰ੍ਹਾਂ ਜਿਹੜਾ ਹੈਗਾ?
ਇਹਨੂੰ ਲਾਲ ਸਿੰਘ ਬਸਤੀ, ਮਤੀਦਾਸ ਨਗਰ ਜਿਹੜਾ ਏਰੀਆ ਹੈ, ਉੱਥੋਂ ਅਸੀਂ ਅਰੈਸਟ ਕੀਤਾ ਸੀ।
ਕੋਈ ਹੋਰ ਸਰ ਦੇ ਨਾਲ ਬੰਦੇ ਹੁਣ ਤੱਕ ਕੋਈ ਆਇਆ ਸਾਹਮਣੇ?
ਆ ਇਕੱਲਾ ਹੀ ਆਇਆ ਸੀ ਆਪਣੇ ਪਿੰਡ ਤੋਂ ਇੱਥੇ, ਤੇ ਅਸੀਂ ਹੁਣ ਪਛਾਣ ਕਰਨ ਦੀ ਕੋਸ਼ਿਸ਼ ਕਰਨ ਰਹੇ ਹਾਂ ਜਿਹੜੇ ਬੰਦੇ ਨੇ ਇਹਨੂੰ ਵੈਪਨ ਸਪਲਾਈ ਕੀਤੇ ਤੇ ਜਿਹੜੇ ਬੰਦੇ ਨੂੰ ਇਹਨੇ ਵੈਪਨ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨੇ ਸੀ, ਉਹ ਅਸੀਂ ਹੁਣ ਇਨਵੈਸਟੀਗੇਟ ਕਰਨ ਰਹੇ ਹਾਂ। ਉਹ ਨੰਬਰ ਵੀ ਅਸੀਂ ਰਿਜ਼ੋਲਵ ਕਰਾਉਣ ਦੀ ਕੋਸ਼ਿਸ਼ ਕਰਨ ਰਹੇ ਹਾਂ ਤੇ ਮੈਨੂੰ ਪੂਰੀ ਉਮੀਦ ਹੈ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ ਵਿੱਚ ਅਰੈਸਟ ਕਰਾਂਗੇ ਇਸ ਮੁਕੱਦਮੇ ਦੇ ਵਿੱਚ।
ਵੈਪਨ ਕਿਹੜੇ ਨੇ, ਕੰਟਰੀ ਮੇਡ ਨੇ ਜਾਂ ਸਰ ਇੰਪੋਰਟਡ ਨੇ?
ਵੈਪਨ ਕੰਟਰੀ ਮੇਡ ਹੀ ਨੇ, ਲੋਕਲ। ਤਿੰਨ 32 ਬੋਰ ਹੈ ਤੇ ਇੱਕ ਦੇਸੀ ਕੱਟਾ ਹੈ 12 ਬੋਰ ਦਾ।
ਸਰ, ਲੈ ਕੇ ਕਿੱਥੋਂ ਸਪਲਾਈ ਲੈ ਕੇ ਕਿੱਥੋਂ ਆਇਆ ਸਰ?
ਉਹ ਇਹਨੂੰ ਹੀ ਕੋਈ ਬੰਦਾ ਦੇ ਕੇ ਗਿਆ ਸੀ, ਅਣਪਛਾਤਾ ਬੰਦਾ। ਇਹਦੇ ਦੱਸਣ ਮੁਤਾਬਿਕ ਉਹਦੀ ਸ਼ਕਲ ਇਹਨੂੰ ਕਲੀਅਰ ਨਹੀਂ ਹੈ ਤੇ ਇਹਨੂੰ ਇੱਥੇ ਬਠਿੰਡੇ ਡਿਲੀਵਰ ਕਰਨ ਲਈ ਕਿਹਾ ਗਿਆ ਸੀ ਫੋਨ ਤੇ।
ਸਰ, ਇਹ ਮਤੀਦਾਸ 'ਚ ਰੁਕਿਆ ਹੋਇਆ ਸੀ ਜਾਂ ਡਿਲੀਵਰ ਕਰਨ ਆਇਆ ਸੀ?
ਆ ਡਿਲੀਵਰ ਕਰਨ ਹੀ ਆਇਆ ਸੀ ਇੱਥੇ।
ਅੱਛਾ।
ਸਰ, ਕਿੰਨੇ ਪੈਸੇ ਮਿਲੇ ਤੁਹਾਨੂੰ?
ਉਹ ਪੈਸੇ ਇਹਦੇ ਅਕਾਊਂਟ 'ਚ ਟ੍ਰਾਂਸਫਰ ਹੋਣੇ ਸੀ, ਹਜੇ ਇਹਨੂੰ ਕੋਈ ਪੈਸੇ ਮਿਲੇ ਨਹੀਂ ਹੈ। ਇਹਨੂੰ ਪੈਸਿਆਂ ਦੇ ਨਾਲ ਇਹਦੀ ਗੱਲ ਹੋਈ ਸੀ, ਪਰ ਉਹ ਡਿਲੀਵਰੀ ਤੋਂ ਬਾਅਦ ਉਹ ਗੱਲ ਹੋਣੀ ਸੀ।
ਅਮਾਉਂਟ ਪਤਾ ਕਿੰਨੀ ਹੋਈ?
ਇਹ ਲਾਲਚ, ਪੈਸੇ ਲਾਲਚ ਕੀਤਾ ਸਰ ਇਹ?
ਹਾਂਜੀ, ਇਹਨੇ ਪੈਸਿਆਂ ਦੇ ਲਾਲਚ ਆ ਕੰਮ ਕੀਤਾ।
ਇਹਨੂੰ ਪਤਾ ਹੀ ਸਰ ਵੀ ਇਹ ਅਸਲੇ ਹੈ ਜਾਂ ਕੀ ਹੈ?
ਵੈਪਨ ਹੈਗਾ ਆਏ ਤਾਂ ਇਹਨੂੰ ਪਤਾ ਹੀ ਸੀ। ਵੈਪਨ ਆਪਣੀ ਕਿੱਟ 'ਚ ਪਾ ਕੇ ਆ ਲੈ ਕੇ ਆਇਆ ਚੈੱਕ ਕਰਕੇ। ਜਿਹੜੇ ਵੈਪਨ ਹੈਗੇ ਹੈ, ਇਹਨੇ ਕਿੱਟ 'ਚ ਪਾਏ ਸੀ, ਬੈਗ ਇਹਨੇ ਟੰਗਿਆ ਹੋਇਆ ਸੀ, ਉਹਦੇ ਵਿੱਚ ਵੈਪਨ ਸੀਗੇ, ਇਹਨੂੰ ਪਤਾ ਹੈ।
ਅੱਛਾ, ਖੁੱਲੇ ਹੋਏ ਸੀ ਇਹ?
ਇਹ ਸਰ ਰਹਿਣ ਵਾਲਾ ਹਰਿਆਣੇ ਦਾ?
ਹਾਂਜੀ, ਇਹ ਹਰਿਆਣੇ ਦਾ ਰਹਿਣ ਵਾਲਾ।
ਕਾਰਤੂਸ ਵਗੈਰਾ ਵੀ ਮਿਲੇ?
ਨਹੀਂ, ਇਹ ਤਾਂ ਕੋਈ ਲਾਈਵ ਰਾਉਂਡਸ ਨਹੀਂ ਮਿਲੇ ਹਨ।
ਇਹ ਗੱਡੀ ਵਗੈਰਾ ਤੇ ਆਇਆ ਸੀ ਜਾਂ ਕਿਸੇ ਦੀ?
ਆ ਕਹਿੰਦਾ ਕੋਈ ਗੱਡੀ ਇਹਨੇ ਲਿਫਟ ਲੈ ਕੇ ਇੱਥੇ ਪਹੁੰਚਿਆ ਸੀ, ਕਿਸੇ ਗੱਡੀ ਤੋਂ ਲਿਫਟ ਲੈ ਕੇ ਆਇਆ ਸੀ ਕਿਰਾਏ ਤੇ, ਮਤਲਬ ਕਿਰਾਇਆ ਦੇ ਕੇ ਲਿਫਟ ਲੈ ਕੇ ਆਇਆ ਸੀ।
ਸਰ, ਇਹ ਪੜ੍ਹਦਾ ਪੁੜਦਾ ਜੀ 20 22 ਮੁੰਡਾ ਜੀ?
ਨਹੀਂ, ਆ ਲੇਬਰ ਦਾ ਕੰਮ ਕਰਦਾ ਹੈ, 23 ਸਾਲ ਦੀ ਇਹਦੀ ਏਜ ਹੈ ਲਗਭਗ।